ਸਿਵਲ ਹਸਪਤਾਲ ਦੇ ਬਾਥਰੂਮ ਚੋਂ ਸ਼ੱਕੀ ਹਾਲਾਤਾਂ 'ਚ ਨੌਜਵਾਨ ਦੀ ਲਾਸ਼ ਬਰਾਮਦ। ਜ਼ਿਲ੍ਹਾ ਕਪੂਰਥਲਾ ਦੇ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ 'ਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਲਾਸ਼ ਮਿਲਣ ਦੀ ਖਬਰ ਸਾਹਮਣੇ ਆਈ ਹੈ। ਨੌਜਵਾਨ ਦੀ ਲਾਸ਼ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਨੇੜੇ ਬਣੇ ਬਾਥਰੂਮ 'ਚੋਂ ਮਿਲੀ ਹੈ। ਖਬਰ ਮਿਲਦਿਆਂ ਹੀ ਇਲਾਕੇ ਭਰ ਵਿੱਚ ਸਨਸਨੀ ਫੈਲ ਗਈ ਹੈ। ਇੱਧਰ ਨੌਜਵਾਨ ਦੀ ਸ਼ਨਾਖਤ ਸ਼ਹਿਰ ਦੇ ਨਾਲ ਲੱਗਦੇ ਪਿੰਡ ਜੱਬੋ ਸੁਧਾਰ ਦੇ ਵਸਨੀਕ 27 ਸਾਲਾ ਦਲਿਤ ਪਰਿਵਾਰ ਨਾਲ ਸੰਬੰਧਿਤ ਆਕਾਸ਼ ਪੁੱਤਰ ਮੰਗਾ ਸਿੰਘ ਦੇ ਰੂਪ ਵਜੋਂ ਹੋਈ ਹੈ। ਚਸ਼ਮਦੀਦਾਂ ਵਜੋਂ ਦੱਸਿਆ ਜਾ ਰਿਹਾ ਕਿ ਨੌਜਵਾਨ ਸਿਵਲ ਹਸਪਤਾਲ ਬਾਥਰੂਮ ਅੰਦਰ ਹੀ ਮ੍ਰਿਤਕ ਹਾਲਤਾਂ 'ਚ ਪਾਇਆ ਗਿਆ ਅਤੇ ਉਸ ਦੇ ਨੇੜੇ ਇੱਕ ਸਰਿੰਜ ਵੀ ਪਈ ਹੋਈ ਸੀ, ਪਰ ਪਰਿਵਾਰ ਇਸ ਬਾਬਤ ਕੁਝ ਵੀ ਬੋਲਣ ਲਈ ਤਿਆਰ ਨਹੀਂ ਹੈ। ਮ੍ਰਿਤਕ ਨੌਜਵਾਨ ਅਜੇ ਕੁਆਰਾ ਸੀ। ਉਧਰ ਮਾਮਲੇ ਨੂੰ ਲੈ ਕੇ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ 174 ਅਧੀਨ ਕਾਰਵਾਈ ਕਰਕੇ ਜਿਹੜੀ ਲਾਸ਼ ਹੈ ਵਾਰਸਾਂ ਹਵਾਲੇ ਕਰ ਦਿੱਤੀ ਗਈ ਹੈ।
ਘਟਨਾ ਹੋਈ ਹੈ?
ਮੇਰਾ ਨਾਮ ਭਾਈ ਵਿਸ਼ਾਲ ਆ ਤੇ ਇੱਥੇ ਹਸਪੀਟਲ 'ਚ ਹੀ ਅਸੀਂ ਮੁਲਾਜ਼ਮ ਆ ਜੀ। ਸਾਡੇ ਉਸ ਸਟੈਂਡ ਆ ਤੇ ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇਦਾਂ ਵਾਸ਼ਰੂਮ 'ਚ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਆ ਤੇ ਹੁਣ ਸਾਰੇ ਬੰਨੇ ਮੁਲਾਜ਼ਮਾਂ ਨੂੰ ਦੱਸਿਆ ਵਾ ਤੇ ਉਸ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਟੀਕਾ ਬਰਾਮਦ ਵੀ ਹੋਇਆ ਲੱਗਾ?
ਹਾਂਜੀ, ਟੀਕਾ ਸਾਹਮਣੇ ਵੀਡੀਓ ਦੇ ਵਿੱਚ ਤੁਹਾਨੂੰ ਦਿਖੂਗਾ। ਵੀਡੀਓ ਬਣਾਈ ਸੀਗੀ, ਨਾਲ ਸ਼ਾਟ ਲਿਆ ਹੋਇਆ ਸੀਗਾ ਭਾਈ ਨੇ ਤੇ ਵੀਡੀਓ ਬਣੀ ਹੈ।
ਨਹੀਂ, ਇੱਥੇ ਹੋਇਆ ਕਿੱਥੇ, ਵਾਪਰੀ ਕਿੱਥੇ ਘਟਨਾ ਹੈ?
ਇਹ ਸੁਲਤਾਨਪੁਰ ਦੇ ਹਸਪਤਾਲ, ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਵਾਪਰੀ ਹੈ ਇਹ ਘਟਨਾ।
ਇਹ ਨੌਜਵਾਨ ਕਿੱਥੋਂ ਮਿਲਿਆ?
ਹਾਂਜੀ?
ਨੌਜਵਾਨ ਕਿੱਥੋਂ ਮਿਲਿਆ?
ਨੌਜਵਾਨ ਜੀ ਇੱਥੇ ਹਸਪੀਟਲ ਦੇ ਹੀ ਵਾਸ਼ਰੂਮ ਦੇ ਵਿੱਚੋਂ ਮਿਲਿਆ, ਬਾਥਰੂਮ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ।
ਅੱਜ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ ਬਾਥਰੂਮ ਦੇ ਲਾਗੇ ਇੱਕ ਅਨਕੌਂਸ਼ੀਅਸ ਨੌਜਵਾਨ ਬੈਠਾ ਪਿਆ, ਜਿਸ ਨੂੰ ਡਾਕਟਰਾਂ ਵੱਲੋਂ ਚੈੱਕ ਕੀਤਾ ਗਿਆ ਤੇ ਬਾਅਦ 'ਚ ਉਹਨੂੰ ਡੈਥ ਸਰਟੀਫਿਕੇਟ ਦਿੱਤੀ ਗਈ, ਜਿਹਦੇ ਬਿਆਨ ਉਹਦੇ ਪਿਤਾ ਦੇ ਹਾਸਲ ਕਰਕੇ 174 ਦੀ ਕਾਰਵਾਈ ਕੀਤੀ।